ਮਿਲਿਆ ਸੀ, ਕਹਿੰਦਾ ਮੈਂ ਪੰਜ ਮਿੰਟ 'ਚ ਜਪਜੀ ਸਾਹਿਬ ਕਰ ਲੈਂਦਾ ਜੀ, ਪੰਜਾਂ ਮਿੰਟਾਂ 'ਚ। ਉਹ ਹੁਣ ਦੇਖੋ ਤੁਸੀਂ ਵੀ ਕਿਵੇਂ ਕਰਦੇ ਹੋਣਗੇ। ਅਤੇ ਅੱਧਾ ਘੰਟਾ ਲੱਗਦਾ ਜਪਜੀ ਸਾਹਿਬ ਬਾਣੀ ਪੜ੍ਹਨ ਨੂੰ, ਜੇ ਪਿਆਰ ਨਾਲ ਗੁਰਬਾਣੀ ਪੜ੍ਹਨੀ ਆ ਤਾਂ। ਜਪਜੀ ਸਾਹਿਬ ਦੀ ਬਾਣੀ ਜੇ ਪਿਆਰ ਨਾਲ ਪੜ੍ਹਨੀ ਆ ਨਾ, ਸਹੀ ਵਿਸਰਾਮ ਲਾ ਕੇ, ਉਹਦੇ ਵੱਲ ਧਿਆਨ ਰੱਖ ਕੇ ਗੁਰੂ ਦੀ ਬਾਣੀ ਵੱਲੀ, ਤਾਂ ਅੱਧਾ ਘੰਟਾ ਲੱਗਦਾ। ਉਹ ਕਹਿੰਦਾ ਮੈਂ ਪੰਜ ਮਿੰਟ 'ਚ ਪੜ੍ਹ ਦਿੰਦਾ। ਜਾਣੀ ਬੜੇ ਮਾਣ ਨਾਲ ਮੈਨੂੰ ਦੱਸਿਆ ਵੀ ਮੈਂ ਆਪਣੇ ਆਪ 'ਤੇ ਮਾਣ ਆ ਉਹਨੂੰ ਵੀ ਮੈਂ ਇੰਨੀ ਸਪੀਡ ਨਾਲ ਬਾਣੀ ਪੜ੍ਹ ਲੈਂਦਾ। ਮਹਾਰਾਜ ਕਹਿੰਦੇ ਪੜ੍ਹ ਬਾਦ ਬਖਾਣੇ ਸਿਰ ਮਾਰੇ ਜਮ ਕਾਲਾ। ਇਹ ਵੀ ਸਿਰ 'ਤੇ ਭਾਰ ਜਮ ਕਾਲ ਦਾ ਹੀ ਆ ਭਾਈ। ਤਤ ਨਾ ਚੀਨੇ ਬੰਨੇ ਪੰਡ ਪਰਾਲਾ। ਉਹਦੇ ਵਿੱਚੋਂ ਤੱਤ ਨੂੰ ਜਾਣਨ ਦੀ ਕੋਸ਼ਿਸ਼ ਨਹੀਂ ਕਰਦਾ ਮਨੁੱਖ ਵੀ ਗੁਰਬਾਣੀ ਆਪਾਂ ਪੜ੍ਹਨੀ ਆ, ਸੁਣਨੀ ਆ, ਸਮਝਣੀ ਆ, ਵਿੱਚੋਂ ਤੱਤ ਲੱਭਣਾ, ਤੱਤ ਪਛਾਣਨਾ ਵੀ ਗੁਰਬਾਣੀ ਕਹਿੰਦੀ ਕੀ ਆ। ਉਹ ਸਪੀਡ ਪੱਟਤੀ, ਮਾਣ ਨਾਲ ਦੱਸਿਆ ਉਹਨੇ ਵੀ ਮੈਂ ਤਾਂ ਪੰਜਾਂ ਮਿੰਟਾਂ 'ਚ ਪੜ੍ਹ ਲੈਂਦਾ ਜੀ। ਇਹ ਵੀ ਮਹਾਰਾਜ ਕਹਿੰਦੇ ਪੜ੍ਹ ਬਾਦ ਬਖਾਣੇ ਸਿਰ ਮਾਰੇ ਜਮ ਕਾਲਾ। ਇਹਦੇ ਵੀ ਇਹੋ ਜਿਹਿਆਂ ਦੇ ਵੀ ਮਹਾਰਾਜ ਸਮਝਾਉਣਾ ਕਰਦੇ ਨੇ ਵੀ ਜਮ ਕਾਲ ਦੀਆਂ ਸੱਟਾਂ ਹੀ ਪੈਂਦੀਆਂ ਸਿਰ 'ਚ। ਜਿਹੜੇ ਗੁਰਬਾਣੀ ਨੂੰ ਪੜ੍ਹਦੇ ਤਾਂ ਹੈ ਪਰ ਤੱਤ ਨੂੰ ਪਛਾਣਨ ਦੀ ਕੋਸ਼ਿਸ਼ ਨਹੀਂ ਕਰਦੇ। ਤੱਤ ਨਾ ਚੀਨੇ ਬੰਨੇ ਪੰਡ ਪਰਾਲਾ। ਤੱਤ ਦੀ ਸਾਰ ਨਹੀਂ ਜਾਣੀ, ਪਰਾਲੀ ਦੀਆਂ ਪੰਡਾਂ ਬੰਨ੍ਹ ਕੇ ਸਿਰ 'ਤੇ ਧਰ ਲਈਆਂ। ਅੱਗੇ ਮਹਾਰਾਜ ਸਮਝਾਉਣਾ ਕਰਦੇ ਨੇ, ਮਨਮੁਖ ਅਗਿਆਨ ਕੁਮਾਰਗ ਪਾਏ। ਮਨਮੁਖ ਅਗਿਆਨ ਮਤਲਬ ਮਨਮੁਖ ਆਪਦੇ ਮਨ ਦੀ ਗੱਲ ਸੁਣਨ ਵਾਲਾ ਇਨਸਾਨ ਅਗਿਆਨੀ, ਗਿਆਨ ਕੋਈ ਨਹੀਂ ਗੁਰੂ ਬਾਰੇ। ਅਤੇ ਮਹਾਰਾਜ ਕਹਿੰਦੇ ਕੁਮਾਰਗ ਪਾਏ। ਕੁਮਾਰਗ ਦਾ ਮਤਲਬ ਹੁੰਦਾ ਜੀ ਵੀ ਸਹੀ ਰਸਤੇ ਨਹੀਂ ਚੱਲਣਾ, ਪੁੱਠੇ ਰਸਤੇ ਜਾਣਾ। ਸਹੀ ਰਸਤਾ ਕੀ ਆ? ਬਾਣੀ ਪੜ੍ਹਨੀ, ਸੁਣਨੀ ਪਿਆਰ ਦੇ ਨਾਲ ਅਤੇ ਗੁਰੂ ਦੇ ਕਹੇ ਮੁਤਾਬਕ ਆਪਣਾ ਜੀਵਨ ਬਸਰ ਕਰਨਾ, ਸਹੀ ਰਸਤਾ ਤਾਂ ਇਹ ਆ। ਪਰ ਮਹਾਰਾਜ ਕਹਿੰਦੇ ਮਨਮੁਖ ਅਗਿਆਨ ਆਪਣੀਆਂ ਮਨ ਦੇ ਪਿੱਛੇ ਲੱਗ ਕੇ ਵੀ ਸਭ ਕੁਛ ਠੀਕ ਆ ਜੀ, ਇੱਥੇ ਤਾਂ ਇੰਨੀ ਦੁਨੀਆ ਜਾਂਦੀ ਆ, ਉੱਥੇ ਤਾਂ ਸਾਰੀ ਸਾਰਾ ਸੰਸਾਰ ਹੁੰਦਾ। ਉਹਨਾਂ ਦੇ ਪਿੱਛੇ ਲੱਗ ਕੇ ਇਕੱਠ ਦੇਖ ਕੇ ਤੁਰ ਪੈਣਾ, ਕੁਰਾਹੇ ਪੈ ਜਾਣਾ। ਕੁਮਾਰਗ ਦਾ ਮਤਲਬ ਕੁਰਾਹੇ ਪੈ ਜਾਣਾ। ਮਨਮੁਖ ਅਗਿਆਨ ਕੁਮਾਰਗ ਪਾਏ, ਪੁੱਠੇ ਰਾਹ ਪੈ ਗਿਆ। ਹਰ ਨਾਮ ਵਿਸਾਰਿਆ ਬਹੁ ਕਰਮ ਦ੍ਰਿੜਾਏ। ਪ੍ਰਭੂ ਪਰਮਾਤਮਾ ਦਾ ਮਹਾਰਾਜ ਕਹਿੰਦੇ ਨਾਮ ਤਾਂ ਵਿਸਾਰਤਾ ਅਤੇ ਬੜੇ ਤਰ੍ਹਾਂ ਦੇ ਕਰਮ ਕਰਦਾ।
ਨਰਾਤੇ ਰੱਖ ਲਏ, ਠੀਕ ਆ ਜੀ, ਆਹ ਸ਼ਰਾਧ ਚੱਲਦੇ ਆ ਜੀ, ਠੀਕ ਆ ਜੀ, ਆਹ ਸਾਉਣ ਦੇ ਮਹੀਨੇ ਦੇ ਵਿੱਚ ਵੀ ਕੁਛ ਕਰਦੇ ਹੁੰਦੇ ਆ ਲੋਕ। ਮਹਾਰਾਜ ਕਹਿੰਦੇ ਇਹੋ ਜਿਹੇ ਬੜੇ ਮਹਾਰਾਜ ਕਹਿੰਦੇ ਕਰਮ ਦ੍ਰਿੜਾਉਂਦਾ, ਦ੍ਰਿੜਾਉਂਦਾ ਮਤਲਬ ਕਰਮ ਕਰ ਰਿਹਾ, ਆਪਦੇ ਹਿਰਦੇ ਵਿੱਚ ਪੱਕੇ ਕਰੀ ਬੈਠਾ ਵੀ ਸਾਉਣ ਦੇ ਮਹੀਨੇ 'ਚ ਆਹ ਹੁੰਦਾ ਜੀ, ਗਾਂਹ ਅੱਸੂ ਦੇ 'ਚ ਆਹ ਹੁੰਦਾ, ਫਿਰ ਨਰਾਤੇ ਆ ਜਾਣਗੇ ਜੀ, ਫਿਰ ਸ਼ਰਾਧ ਆ ਜਾਣਗੇ ਜੀ, ਇਹੋ ਜਿਹਾ ਵਗੈਰਾ ਵਗੈਰਾ। ਮਹਾਰਾਜ ਕਹਿੰਦੇ ਇਹੋ ਜਿਹੇ ਕਰਮ ਬਹੁਤ ਕਰਦਾ, ਪਰ ਪ੍ਰਭੂ ਪਰਮਾਤਮਾ ਨੂੰ ਆਪਣੇ ਚਿੱਤ ਵਿੱਚ ਨਹੀਂ ਲਿਆਉਂਦਾ ਵੀ ਜਿਹਨੇ ਸਾਨੂੰ ਪੈਦਾ ਕੀਤਾ। ਕੁਰਾਹੇ ਪਿਆ ਹੋਇਆ ਵੀ ਇੱਥੇ ਨਹੀਂ ਗੱਲ ਬਣਦੀ, ਉੱਥੇ ਗੱਲ ਬਣੂਗੀ। ਗੁਰੂ ਦਾ ਦਰ ਛੱਡ ਕੇ ਕੁਰਾਹੇ ਪੈ ਗਿਆ। ਮਹਾਰਾਜ ਕਹਿੰਦੇ ਮਨਮੁਖ, ਇਹ ਮਨਮੁਖੀਆਂ ਦੀ ਨਿਸ਼ਾਨੀ ਆ ਵੀ ਆਪਦੇ ਮਨ ਦੀ ਗੱਲ ਮੰਨ ਲਈ, ਗੁਰੂ ਦੀ ਨਹੀਂ ਮੰਨੀ। ਗੁਰੂ ਕਹਿੰਦਾ ਥਿਰ ਘਰ ਬੈਠੋ, ਥਿਰ ਘਰ ਬੈਸੋ ਹਰਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਵੀ ਮਹਾਰਾਜ ਕਹਿੰਦੇ ਆ ਤੂੰ ਗੁਰੂ ਦੇ ਦੁਆਰੇ ਟਿਕ ਜਾ ਭਾਈ, ਗੁਰੂ ਤੇ ਵਿਸ਼ਵਾਸ ਰੱਖ, ਤੇਰੇ ਕਾਰਜ ਤਾਂ ਸਾਰੇ ਹੋ ਰਹੇ ਨੇ। ਪਰ ਉਹ ਕਹਿੰਦਾ ਨਹੀਂ, ਮੈਂ ਆਪਣੀ ਮਰਜ਼ੀ ਨਾਲ ਜਾਊਂਗਾ, ਉੱਥੇ ਤਾਂ ਸਾਡੇ ਮਹਾਂਪੁਰਖ ਨੇ, ਸਾਡੇ ਫਲਾਨੇ ਨੇ, ਸਾਡੇ ਢਿਮਕੜੇ ਨੇ, ਬੜਾ ਕੁਛ ਕਰਦੇ ਨੇ ਲੋਕ। ਇਹ ਮਹਾਰਾਜ ਦੀ ਪੰਕਤੀ ਇਹ ਸਾਨੂੰ ਸਮਝਾ ਰਹੀ ਆ ਜੀ। ਕੁਮਾਰਗ ਪਾਏ ਦਾ ਮਤਲਬ ਗੁਰੂ ਦਾ ਦੁਆਰਾ ਛੱਡ ਕੇ ਪੁੱਠੇ ਰਾਹ ਤੁਰ ਪਿਆ। ਹਰ ਨਾਮ ਵਿਸਾਰਿਆ ਬਹੁ ਕਰਮ ਦ੍ਰਿੜਾਏ। ਬੜੇ ਤਰ੍ਹਾਂ ਦੇ ਕਰਮ ਪੱਕੇ ਕਰੀ ਬੈਠਾ ਆਪਣੇ ਹਿਰਦੇ ਘਰ ਵਿੱਚ। ਠੀਕ ਆ ਜੀ, ਵੀ ਪ੍ਰਭੂ ਪਰਮਾਤਮਾ ਦਾ ਨਾਮ ਵਿਸਾਰਤਾ ਜਿਹਨੇ ਸਾਡਾ ਸਾਥ ਨਿਭਾਉਣਾ ਸੀ। ਅਗਲੇ ਬੰਦ 'ਚ ਮਹਾਰਾਜ ਦੱਸਦੇ ਨੇ, ਭਵਜਲ ਡੂਬੈ ਦੂਜੇ ਭਾਏ। ਸੰਸਾਰ ਦੇ ਭਵਜਲ ਸਾਗਰ ਦੇ ਵਿੱਚ ਡੁੱਬ ਕੇ, ਦੂਜੇ ਭਾਏ ਦਾ ਮਤਲਬ ਹੁੰਦਾ ਗੁਰੂ ਨੂੰ ਛੱਡ ਕੇ ਹੋਰਾਂ ਨਾਲ ਪਿਆਰ। ਹਫ਼ਤਾਵਾਰੀ ਲੋਕ ਜਾਂਦੇ ਨੇ, ਪਿਆਰ ਆ ਉੱਧਰ ਪਿਆਰ ਪਾ ਲਿਆ ਵੀ ਹਾਂ ਉੱਥੇ ਜਾ ਕੇ ਆਉਣਾ ਜੀ ਆਪਾਂ, ਹਫ਼ਤੇ 'ਚ ਇੱਕ ਵਾਰੀ ਤਾਂ ਪੱਕਾ ਹੀ ਜਾਣਾ। ਕਈ ਤਾਂ ਤਿੰਨ ਤਿੰਨ ਮਹੀਨੇ ਦੀ ਡਿਊਟੀ ਵੀ ਮੈਨੂੰ ਦੱਸਿਆ, ਆਪਣੇ ਨਗਰ ਵਿੱਚ ਹੀ ਆ ਦੱਸਣ ਵਾਲੇ, ਮੈਨੂੰ ਜਾਣਨ ਵਾਲੇ, ਮੇਰਾ ਪਿਆਰ ਸੀ ਪਿਆਰਾਣਾ। ਹੁਣ ਤਾਂ ਚੱਲ ਕਿਉਂਕਿ ਜਿਹਨੇ ਜਿਹੜਾ ਗੁਰਮਤਿ 'ਤੇ ਚੱਲਦਾ ਅਤੇ ਮਨਮੁਖ ਦੀ ਉਹਦੇ ਨਾਲ ਨਹੀਂ ਬਣਦੀ ਹੁੰਦੀ। ਹਲੋ ਹਾਏ ਤਾਂ ਹੋ ਜਾਂਦੀ ਆ ਤੁਰਿਆਂ ਜਾਂਦਿਆਂ ਦੀ, ਪਰ ਉਵੇਂ ਬਣਦੀ ਨਹੀਂ ਹੁੰਦੀ, ਕਿਉਂਕਿ ਤੂੰ ਉਹ ਉਹ ਕਹਿੰਦੇ ਤੂੰ ਵੱਡਾ ਗਿਆਨੀ ਜੰਮ ਪਿਆ। ਨਹੀਂ ਭਾਈ, ਆਪਾਂ ਗਿਆਨੀ ਕਾਹਨੂੰ ਆ, ਗਿਆਨੀ ਆਪਣੇ ਸਤਿਗੁਰੂ ਹੈ, ਆਪਾਂ ਗੁਰੂ ਤੋਂ ਗਿਆਨ ਲੈਣਾ। ਵੀ ਐਵੇਂ ਮਹਾਰਾਜ ਕਹਿੰਦੇ ਹਰ ਨਾਮ ਵਿਸਾਰਿਆ ਬਹੁ ਕਰਮ ਦ੍ਰਿੜਾਏ। ਪ੍ਰਭੂ ਪਰਮਾਤਮਾ ਦਾ ਨਾਮ ਭੁਲਾ ਤਾ ਮਨ ਚੋਂ, ਹੋਰ ਕਰਮ ਕਾਂਡ ਬਥੇਰੇ ਕਰਦਾ। ਅਤੇ ਫੇਰ ਕੀ ਹੁੰਦਾ ਮਹਾਰਾਜ ਕਹਿੰਦੇ ਭਵਜਲ ਡੂਬੇ ਦੂਜੇ ਭਾਏ। ਸੰਸਾਰ ਸਾਗਰ ਦੇ ਵਿੱਚ ਡੁੱਬ ਕੇ ਮਰਨਾ ਮਹਾਰਾਜ ਕਹਿੰਦੇ ਇਹਨਾਂ ਨੇ ਦੂਜਿਆਂ ਨਾਲ ਪਿਆਰ ਕਰਨ ਵਾਲਿਆਂ ਨੇ। ਉਹਦੇ ਵਿੱਚ ਕੋਈ ਵੀ ਆ, ਮੈਂ ਵੀ ਆ, ਤੁਸੀਂ ਵੀ ਆ। ਜੇ ਗੁਰੂ ਤੋਂ ਪਿਆਰ ਛੱਡ ਕੇ ਗੁਰੂ ਅੱਛਾ ਅਸੀਂ ਅਸੀਂ ਜੀ ਮਤਲਬ ਨਾ ਸਾਰੇ ਪਾਸੇ ਹੀ ਚੱਲ ਜਾਂਦੇ ਹਾਂ, ਗੁਰੂ ਨੂੰ ਆ ਕੇ ਵੀ ਮੱਥਾ ਟੇਕ ਲੈਂਦੇ ਹਾਂ ਆਪਾਂ। ਫਿਰ ਕਹਿੰਦੇ ਆ ਵੀ ਅਸੀਂ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਤਾਂ ਕਿਸੇ ਨੂੰ ਮੰਨਦੇ ਹੀ ਨਹੀਂ ਜੀ, ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਹਾਂ। ਮੰਨਦਾ ਤੂੰ ਕਾਹਦਾ ਭਾਈ, ਗੁਰੂ ਦੀ ਤਾਂ ਇੱਕ ਨਹੀਂ ਮੰਨਦਾ। ਅੱਛਾ ਗੁਰੂ ਸਾਹਿਬ ਨੂੰ ਵੀ ਮੱਥਾ ਟੇਕ ਲਿਆ, ਬਾਕੀ ਸਾਰੇ ਵੀ ਕਰਮ ਕਰ ਲਏ, ਬਹੁਤ ਕਰਮ ਦ੍ਰਿੜਾਏ ਆ, ਪੰਕਤੀ 'ਚ ਦੱਸ ਰਹੇ ਨੇ ਮਹਾਰਾਜ।
ਵੀ ਅੱਜ ਸ਼ਨੀਵਾਰ ਆ, ਅੱਜ ਸ਼ਨੀ ਗ੍ਰਹਿ, ਸ਼ਨੀ ਨੂੰ ਵੀ ਤੇਲ ਪਾਉਣਾ, ਠੀਕ ਹੈ ਜੀ, ਉਹ ਵੀ ਅਸੀਂ ਕਰਮ ਕਰ ਲੈਣੇ ਆ। ਮੂਰਤੀ ਨੂੰ ਵੀ ਮੱਥਾ ਟੇਕ ਲੈਣਾ ਵਾ, ਕਬਰ 'ਤੇ ਵੀ ਜਾ ਆਉਣਾ, ਠੀਕ ਹੈ ਜੀ, ਪਿੱਪਲ ਨੂੰ ਵੀ ਲੱਸੀ ਪਾ ਦੇਣੀ ਆ, ਜੰਡ ਨੂੰ ਵੀ ਤੇਲ ਪਾ ਦੇਣਾ। ਹਾਲਾਂਕਿ ਜੰਡ ਨੂੰ ਪਾਣੀ ਪਾਉਣ ਦਾ ਹੱਕ ਬਣਦਾ ਵੀ ਪਾਣੀ ਪਾਈਦਾ ਦਰਖਤ ਨੂੰ, ਪਰ ਆਪਾਂ ਕੀ ਕਰਦੇ ਆ, ਬਹੁਤ ਸਾਰੇ ਲੋਕ, ਸਾਰੇ ਨਹੀਂ, ਬਹੁਤ ਸਾਰੇ ਲੋਕ ਜੰਡ ਦੀਆਂ ਜੜ੍ਹਾਂ 'ਚ ਤੇਲ ਪਾ ਪਾ ਕੇ ਸਾੜ ਤੇ ਜੰਡ। ਮਹਾਰਾਜ ਕਹਿੰਦੇ ਹਰ ਨਾਮ ਵਿਸਾਰਿਆ ਬਹੁ ਕਰਮ ਦ੍ਰਿੜਾਏ। ਬੜੇ ਤਰ੍ਹਾਂ ਦੇ ਕਰਮ ਕਰਦਾ। ਫਿਰ ਜਦੋਂ ਹਰੀ ਪ੍ਰਭੂ ਪਰਮਾਤਮਾ ਦੇ ਨਾਮ ਨੂੰ ਵਿਸਾਰ ਕੇ ਬਹੁਤ ਸਾਰੇ ਕਰਮ ਕਰਦਾ, ਮਹਾਰਾਜ ਕਹਿੰਦੇ ਨੇ ਭਵਜਲ ਡੋਬੇ ਦੂਜੇ ਪਾਏ। ਸੰਸਾਰ ਸਾਗਰ ਦੇ ਮੋਹ ਮਾਇਆ ਦੇ ਜਾਲ ਵਿੱਚ ਹੀ ਸਾਗਰ ਦੇ ਵਿੱਚ ਡੁੱਬ ਜਾਂਦਾ, ਪ੍ਰਭੂ ਪਰਮਾਤਮਾ ਦੇ ਨਾਮ ਦੀ ਪ੍ਰਾਪਤੀ ਨਹੀਂ ਹੁੰਦੀ ਇਸ ਮਨੁੱਖ ਨੂੰ, ਭੈਣਾਂ ਚਾਹੇ ਭਾਈ ਆ। ਮਾਇਆ ਕਾ ਮੁਹਤਾਜ ਪੰਡਤ ਕਹਾਵੇ। ਮੁਹਤਾਜਗੀ ਸਾਰੀ ਮਾਇਆ ਦੀ ਹੈ, ਅਖਵਾਉਂਦਾ ਆਪਦੇ ਆਪ ਨੂੰ ਵਿਦਵਾਨ ਆ। ਲਿਖਿਆ ਜੀ, ਮਾਇਆ ਕਾ ਮੁਹਤਾਜ ਪੰਡਤ ਕਹਾਵੇ, ਵਿਖਿਆ ਰਾਤਾ ਬਹੁਤ ਦੁੱਖ ਪਾਵੇ। ਵਿਖਿਆ ਦਾ ਮਤਲਬ ਹੁੰਦਾ ਜ਼ਹਿਰ। ਵਿਖਿਆ ਦੇ ਵਿੱਚ ਸੰਸਾਰੀ ਰੋਹ ਰੀਤੀਆਂ ਦੀ ਜ਼ਹਿਰ ਵਿੱਚ ਮਹਾਰਾਜ ਕਹਿੰਦੇ ਫਸਿਆ ਹੋਇਆ ਬਹੁਤ ਦੁੱਖ ਪਾਉਂਦਾ। ਆ ਲਿਖਿਆ ਜੀ, ਦੁਬਾਰੇ ਪੰਕਤੀ ਫੇਰ ਸੁਣਾ ਦਿੰਦਾ। ਮਾਇਆ ਕਾ ਮੁਹਤਾਜ ਪੰਡਤ ਕਹਾਵੇ, ਵਿਖਿਆ ਮੈਨੇ ਜ਼ਹਿਰ, ਵਿਖਿਆ ਰਾਤਾ ਵਿੱਚ ਰਚਿਆ ਮਿਚਾ ਪਿਆ ਜ਼ਹਿਰ ਦੇ, ਬਹੁਤ ਦੁੱਖ ਪਾਵੇ, ਬੜਾ ਦੁੱਖ ਪ੍ਰਾਪਤ ਕਰਦਾ ਫਿਰ ਇਹ, ਬੜਾ ਦੁੱਖ ਪਾਉਂਦਾ। ਜਮ ਕਾ ਗਲ ਜੇਵੜਾ ਨਿਤ ਕਾਲ ਸੰਤਾਵੇ। ਜਮਾਂ ਦਾ ਗਲਿਆਂ ਦੇ ਵਿੱਚ ਜੇਵੜਾ ਪੈ ਜਾਂਦਾ, ਜੇਵੜਾ ਮੈਨੇ ਸੰਗਲ। ਜਮਾਂ ਕਾ ਗਲ ਜੇਵੜਾ ਨਿਤ ਕਾਲ ਸੰਤਾਵੇ, ਫਿਰ ਉਹ ਕਾਲ ਨੂੰ ਸੰਤੋ ਸਤਾਉਂਦਾ ਰੋਜ਼। ਠੀਕ ਆ ਜੀ, ਗਲ ਦੇ ਵਿੱਚ ਸੰਗਲ ਪੈ ਗਿਆ, ਜਮਾਂ ਨੇ ਗਲ ਵਿੱਚ ਸੰਗਲ ਪਾ ਲਿਆ ਤੇ ਨਿਤ ਕਾਲ ਸੰਤਾਵੇ, ਬੜਾ ਦੁਖੀ ਕਰਦਾ ਫਿਰ ਕਾਲ, ਕਿਉਂਕਿ ਅਕਾਲ ਨਾਲੋਂ ਟੁੱਟ ਗਿਆ ਨਾ। ਜਦੋਂ ਅਕਾਲ ਨਾਲੋਂ ਟੁੱਟ ਗਿਆ ਫਿਰ ਕਾਲ ਦਾ ਤਾਂ ਫਿਰ ਪ੍ਰਭਾਵ ਪਏਗਾ ਹੀ ਜੀ। ਇੱਕ ਪਹਿਲੂ ਦਾ ਦੂਜਾ ਪਾਸਾ ਤਾਂ ਹੁੰਦਾ ਹੀ ਆ। ਜੇ ਤਾਂ ਅਕਾਲ ਨਾਲ ਜੁੜ ਗਿਆ ਤਾਂ ਕਾਲ ਨੇੜੇ ਨਹੀਂ ਆ ਸਕਦਾ ਤੇਰੇ, ਤੇ ਜੇ ਤੂੰ ਅਕਾਲ ਤੋਂ ਦੂਰ ਹੋ ਗਿਆ ਤਾਂ ਫਿਰ ਕਾਲ ਨੇ ਤੇਰੇ ਗਲ ਵਿੱਚ ਸੰਗਲ ਪਾ ਹੀ ਲੈਣਾ, ਲਿਖਿਆ ਮਹਾਰਾਜ ਨੇ।
ਅੱਗੇ ਮਹਾਰਾਜ ਕਹਿੰਦੇ ਨੇ, ਗੁਰਮੁਖ ਜਮ ਕਾਲ ਨੇੜ ਨਾ ਆਵੇ। ਗੁਰਮੁਖਾਂ ਦੇ ਨੇੜੇ ਜਮ ਕਾਲ ਆਉਂਦਾ ਨਹੀਂ। ਪਹਿਲਾਂ ਵਾਲੇ ਬੰਦ ਦੀ ਜਮ ਕਾ ਗਲ ਜੇਵੜਾ ਨਿਤ ਕਾਲ ਸੰਤਾਵੇ, ਵੀ ਜੇ ਸੱਚ ਨਾਲੋਂ ਟੁੱਟ ਗਿਆ ਤਾਂ ਝੂਠ ਨਾਲ ਜੁੜ ਗਿਆ, ਜੇ ਝੂਠ ਨਾਲੋਂ ਟੁੱਟ ਗਿਆ ਤਾਂ ਸੱਚ ਨਾਲ ਜੁੜ ਗਿਆ। ਪਾਸੇ ਤਾਂ ਦੋ ਹੀ ਆ ਨਾ, ਇੱਕ ਪਾਸਾ ਤਾਂ ਤੈਨੂੰ ਲੱਗ ਚਿੰਬੜੇਗਾ, ਐਂ ਕਹਿ ਲੈਂਦੇ ਸਿੱਧਾ ਪੰਜਾਬੀ ਠੇਠ ਪੰਜਾਬੀ 'ਚ। ਜੇ ਤੂੰ ਗੁਰੂ ਗਿਆਨ ਨਾਲੋਂ ਟੁੱਟ ਗਿਆ ਤਾਂ ਤੇਰੇ ਕੋਲੇ ਅਗਿਆਨਤਾ ਦਾ ਤਾਂ ਫਿਰ ਢੇਰ ਲੱਗ ਜਾਣੇ ਨੇ ਅਗਿਆਨਤਾ ਦੇ। ਜੇ ਤੂੰ ਅਗਿਆਨਤਾ ਛੱਡਤੀ ਤੇ ਗੁਰੂ ਗਿਆਨ ਦਾ ਤੇਰੇ ਤੇ ਪ੍ਰਭਾਵ ਪਏਗਾ। ਮਹਾਰਾਜ ਕਹਿੰਦੇ ਨੇ, ਗੁਰਮੁਖ ਜਮ ਕਾਲ ਨੇੜ ਨਾ ਆਵੇ। ਗੁਰਮੁਖਾਂ ਦੇ ਨੇੜੇ ਜਮ ਕਾਲ ਨਹੀਂ ਨੇੜੇ ਆਉਂਦਾ। ਉਹ ਜਮ ਕਾਲ ਕਿਹੜਾ, ਕੋਈ ਵੱਡੇ ਸਿੰਗਾਂ ਵਾਲਾ ਜਾਂ ਦੰਦਾਂ ਵਾਲਾ ਨਹੀਂ, ਜਾਂ ਵੱਡੇ ਦੰਦਾਂ ਵਾਲਾ ਜਾਂ ਵੱਡੇ ਸਿੰਗਾਂ ਵਾਲਾ, ਉਹ ਨਹੀਂ ਹੈਗਾ ਜਮ ਕਾਲ ਕੋਈ ਬਾਹਰੀ। ਜਮ ਕਾਲ ਹੈ ਸਿਰੇ ਤੇਰੇ ਮਨ ਦੀ ਬਿਰਤੀ, ਵਿਕਾਰ ਘੇਰ ਲੈਂਦੇ ਨੇ ਮਨੁੱਖ ਨੂੰ। ਉਹ ਵਿਕਾਰੀ ਹੋਇਆ ਫਿਰ ਬਹੁਤ ਸਾਰੇ ਪੁੱਠੇ ਸਿੱਧੇ ਕੰਮ ਕਰਦਾ, ਪੁੱਠੇ ਹੀ ਕਰਦਾ, ਸਿੱਧੇ ਤਾਂ ਨਹੀਂ ਕਰਦਾ। ਫਿਰ ਉਹਨੂੰ ਫਾਹੀ ਪੈਂਦੀ ਆ, ਇਹ ਜਮ ਚਿੰਬੜਦੇ ਨੇ। ਫਿਰ ਮਹਾਰਾਜ ਕਹਿੰਦੇ ਜਿਹੜੇ ਗੁਰਮੁਖ ਨੇ ਉਹਨਾਂ ਦੇ ਜਮ ਕਾਲ ਨੇੜ ਨਹੀਂ ਆਉਂਦਾ, ਕਿਉਂਕਿ ਉਹ ਗੁਰਮਤਿ ਅਨੁਸਾਰ ਜੀਵਨ ਬਤੀਤ ਕਰਦੇ ਨੇ ਤੇ ਉਹ ਵਿਕਾਰੀ ਰਹੁ ਰੀਤੀਆਂ ਤੋਂ, ਵਿਕਾਰੀ ਵਿਸ਼ਿਆਂ ਵਿਕਾਰਾਂ ਤੋਂ ਬਚੇ ਰਹਿੰਦੇ ਨੇ, ਕਿਉਂਕਿ ਉਹਨਾਂ ਕੋਲ ਗਿਆਨ ਆ ਵੀ ਜੇ ਆਹ ਕੰਮ ਕੀਤਾ ਤਾਂ ਆਹ ਪੰਗਾ ਪਊ। ਸਿਆਣਪ ਹੋ ਗਈ ਨਾ, ਸਿਆਣਾ ਹੋ ਗਿਆ, ਗੁਰੂ ਦੇ ਕਹਿਣੇ ਮੁਤਾਬਕ ਜੀਵਨ ਤੇ ਜੀਵਨ ਸੌਖਾ ਬਸਰ ਹੋ ਜਾਣਾ। ਅਗਲੇ ਮਹਾਰਾਜ ਬੰਦ ਚ ਦੱਸਦੇ ਨੇ, ਹਉਮੈ ਦੂਜਾ ਸ਼ਬਦ ਜਲਾਵੇ। ਹਉਮੈ ਦੂਜਾ ਸ਼ਬਦ ਜਲਾਵੇ। ਜਿਹੜੀ ਹਉਮੈ ਹੰਕਾਰ ਆ ਤੇ ਦੂਜਾ ਭਉ ਪਿਆਰ ਆ, ਉਹ ਸ਼ਬਦ ਦੀ ਕਸਵੱਟੀ ਤੇ ਪਰਖਿਆ ਜਾਂਦਾ। ਇੱਕ ਦੂਜਾ ਪਾਸਾ ਇਹ ਆ ਬਈ ਹਉਮੈ ਦੂਜਾ ਸ਼ਬਦ ਜਲਾਵੇ, ਜਿਹੜਾ ਹਉਮੈ ਦਾ ਹੰਕਾਰ ਦਾ ਸਾਡੇ ਤੇ ਪ੍ਰਭਾਵ ਪਿਆ ਹੋਇਆ, ਜਦੋਂ ਗੁਰੂ ਦਾ ਸ਼ਬਦ ਸਾਨੂੰ ਮਿਲਿਆ ਤੇ ਸ਼ਬਦ ਨੇ ਉਹਨੂੰ ਖਤਮ ਕਰ ਦੇਣਾ। ਨਾਮੇ ਰਾਤੇ ਹਰ ਗੁਣ ਗਾਵੇ। ਜਿਹੜੇ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਰੱਤੇ ਗਏ, ਰੰਗੇ ਗਏ, ਉਹ ਹਰੀ ਪ੍ਰਭੂ ਪਰਮਾਤਮਾ ਦੇ ਗੁਣ ਗਾਉਂਦੇ ਨੇ। ਮਾਇਆ ਦਾਸੀ ਭਗਤਾਂ ਕੀ ਕਾਰ ਕਮਾਵੇ। ਜਿਹੜੀ ਮਾਇਆ ਦਾਸੀ ਆ, ਫਿਰ ਮਾਇਆ ਦਾਸੀ ਹੋ ਜਾਂਦੀ ਆ ਭਗਤਾਂ ਦੀ। ਫਿਰ ਮਾਇਆ ਚਰਨ ਧੋ ਧੋ ਕੇ ਪੀਂਦੀ ਆ ਗੁਰੂ ਪਿਆਰ ਵਾਲਿਆਂ ਦੇ।
ਪੀਤੇ ਆ ਨਾ ਭਗਤ ਰਵਿਦਾਸ ਸਾਹਿਬ ਹੋਣਾਂ ਦੇ, ਭਗਤ ਕਬੀਰ ਜੀ ਹੋਣਾਂ ਦੇ, ਇਹ ਮਾਇਆ ਦਾਸੀ ਉਹਨਾਂ ਦੇ ਮਗਰ ਮਗਰ ਫਿਰਦੀ ਸੀ, ਚਰਨ ਧੋ ਧੋ ਕੇ ਪੀਂਦੀ ਸੀ ਉਹਨਾਂ ਦੇ। ਜਿਹੜਾ ਮਾਇਆ ਪਿੱਛੇ ਲੱਗ ਗਿਆ ਉਹਨੂੰ ਫਿਰ ਬੜਾ ਤੜਫਾਉਂਦੀ ਆ, ਭਜਾਉਂਦੀ ਆ ਵੀ ਆ ਜਾ। ਇੱਕ ਸੌਖੀ ਜਿਹੀ ਧਾਰਨਾ ਵੀ ਜੇ ਸੂਰਜ ਵੱਲ ਮੂੰਹ ਕਰਕੇ ਤੁਰ ਗਏ ਤਾਂ ਪਰਛਾਵਾਂ ਪਿੱਛੇ ਤੁਰ ਪੈਂਦਾ, ਜੇ ਸੂਰਜ ਵੱਲ ਨੂੰ ਪਿੱਠ ਕਰ ਲਈ ਤਾਂ ਪਰਛਾਵਾਂ ਮੂਹਰੇ ਮੂਹਰੇ ਭੱਜਿਆ ਜਾਂਦਾ, ਤੇਰੇ ਹੱਥ ਨਹੀਂ ਆਉਣਾ। ਇਹੀ ਸਿਸਟਮ ਆ ਮਾਇਆ ਦਾ। ਜੇ ਤੂੰ ਗੁਰੂ ਵੱਲ ਹੀ ਆ ਗਿਆ ਨਾ, ਗੁਰੂ ਵੱਲ ਹੀ ਮੁਖ ਕਰ ਲਿਆ, ਗੁਰੂ ਗਿਆਨ ਨਾਲ ਜੁੜ ਗਿਆ, ਗੁਰੂ ਸਿਧਾਂਤ ਤੇ ਹੋਇਆ, ਤੇ ਮਾਇਆ ਤਾਂ ਤੇਰੇ ਮਗਰ ਮਗਰ ਫਿਰੂਗੀ ਜਿਵੇਂ ਪਰਛਾਵਾਂ ਮਗਰ ਫਿਰਦਾ। ਜੇ ਤੂੰ ਮਾਇਆ ਮਗਰ ਭੱਜ ਗਿਆ, ਗੁਰੂ ਵੱਲ ਨੂੰ ਪਿੱਠ ਕਰ ਲਈ, ਤਾਂ ਫਿਰ ਮਾਇਆ ਤਾਂ ਤੇਰੇ ਹੱਥ ਆਉਣੀ ਹੀ ਨਹੀਂ ਭਾਈ, ਤੇ ਗੁਰੂ ਵੱਲੋਂ ਵੀ ਗਿਆ। ਮਹਾਰਾਜ ਕਹਿੰਦੇ ਮਾਇਆ ਦਾਸੀ ਭਗਤਾਂ ਕੀ ਕਾਰ ਕਮਾਵੇ, ਚਰਨੀ ਲਾਗੇ ਤਾਂ ਮਹਿਲ ਪਾਵੇ। ਜੇ ਗੁਰੂ ਦੇ ਚਰਨੀ ਲਾਗੇ ਤਾਂ ਤਾਂ ਮਹਿਲ ਪ੍ਰਾਪਤ ਹੋਣਗੇ ਤੈਨੂੰ, ਗੁਰੂ ਦਾ ਦੁਆਰਾ ਪ੍ਰਾਪਤ ਹੋਏਗਾ। ਮਹਾਰਾਜ ਕਹਿੰਦੇ ਸਦ ਹੀ ਨਿਰਮਲ ਸਹਿਜ ਸਮਾਵੇ, ਸਦਾ ਮਨੁੱਖ ਤੇਰਾ ਮਨ ਪਵਿੱਤਰ ਰਹੇਗਾ, ਸਹਿਜ ਦੇ ਵਿੱਚ ਸਮਾਇਆ ਜਾਏਗਾ। ਹਰ ਕਥਾ ਸੁਣੇ ਸੇ ਧਨਵੰਤ ਦੀਸੈ ਜੁਗ ਮਾਹੀ। ਮਹਾਰਾਜ ਕਹਿੰਦੇ ਹਰੀ ਪ੍ਰਭੂ ਪਰਮਾਤਮਾ ਦੀ ਜਿਹੜਾ ਕਥਾ ਸੁਣਦਾ, ਵਿਚਾਰ ਸੁਣਦਾ, ਉਹ ਧਨਵੰਤ ਹੈ, ਦਿਸ ਦਿਸਦੇ ਨੇ, ਉਹ ਧਨਵਾਨ ਨੇ। ਦਿਸੇ ਜੁਗ ਮਾਹੀ, ਚਾਰੇ ਯੁੱਗਾਂ ਦੇ ਵਿੱਚ ਧਨਵਾਨ ਰਹਿਣਗੇ, ਉਹ ਕੰਗਾਲ ਨਹੀਂ ਹੋਣਗੇ। ਪ੍ਰਭੂ ਪਰਮਾਤਮਾ ਦੀ ਬੰਦਗੀ ਦਾ ਖਜ਼ਾਨਾ ਜਦੋਂ ਇਕੱਠਾ ਹੋਇਆ, ਕਿਉਂ ਇਹਨੇ ਕਿਤੇ ਜਾਣਾ ਨਹੀਂ। ਜਿਹੜੀ ਦੁਨਿਆਵੀ ਸੁੱਖ ਸਹੂਲਤਾਂ, ਧਨ ਪਦਾਰਥ ਆ, ਉਹ ਇਨਸਾਨ ਕੋਲੋਂ ਚਲੇ ਜਾਣੇ ਨੇ, ਉਹ ਥੋੜ੍ਹੇ ਚਿਰ ਦੀ ਖੇਡ ਹੁੰਦੀ ਆ। ਅੱਗੇ ਮਹਾਰਾਜ ਕਹਿੰਦੇ ਨੇ ਤਿੰਨ ਕੋ ਸਭ ਨਿਵਾਹੇ, ਤਿੰਨ ਕੋ ਸਭ ਨਿਵਾਏ, ਅਨਦਿਨ ਪੂਜ ਕਰਾਹੀ। ਫਿਰ ਹੁਣ ਦੇਖੋ ਭਗਤ ਪਿਆਰਿਆਂ ਦੇ, ਸ਼ਹੀਦ ਸਿੰਘਾਂ ਸਿੰਘਣੀਆਂ ਦੇ ਆਪਾਂ ਚਰਨਾਂ ਦੇ ਵਿੱਚ ਪੈਂਦੇ ਹਾਂ ਨਾ, ਆ ਕੇ ਨਮਸਕਾਰ ਕਰਦੇ ਹਾਂ। ਪੈਂਤੀ ਮਹਾਂਪੁਰਖਾਂ ਦੀ ਬਾਣੀ, ਆਪਾਂ ਪੈਂਤੀ ਮਹਾਂਪੁਰਖਾਂ ਦੇ ਚਰਨੀਂ ਪੈ ਗਏ, ਇਹਨਾਂ ਨੂੰ ਨਿਮ ਗਏ ਆ ਕੇ, ਇਹਨਾਂ ਦੇ ਅੱਗੇ ਆਪਣਾ ਮਨ ਝੁਕਾਤਾ, ਸਰੀਰ ਵੀ ਝੁਕਾਤਾ। ਜੇ ਮਨ ਝੁਕਾ ਦਈਏ ਫਿਰ ਤਾਂ ਗੱਲ ਬਣ ਗਈ। ਘਾਟ ਇਹੀ ਆ ਵੀ ਮਨ ਨਹੀਂ ਝੁਕਦਾ, ਮਨ ਹੰਕਾਰੀ ਆ, ਆਪਣੀ ਮਰਜ਼ੀ ਕਰਦਾ, ਸਰੀਰ ਤਾਂ ਆ ਕੇ ਝੁਕ ਜਾਂਦਾ। ਇਕੱਲੇ ਸਰੀਰ ਝੁਕਿਆਂ ਗੱਲ ਨਹੀਂ ਬਣਦੀ, ਮਨ ਨੂੰ ਵੀ ਝੁਕਾ ਲਾ ਸੱਜਣਾ ਗੁਰੂ ਦੇ ਚਰਨਾਂ ਵਿੱਚ। ਮਹਾਰਾਜ ਸਮਝਾਉਣਾ ਕਰਦੇ ਨੇ, ਤਿੰਨ ਕੋ ਸਭ ਨਿਵਾਹੇ, ਅਨਦਿਨ ਪੂਜ ਕਰਾਈ, ਸਹਜੇ ਗੁਣ ਰਵੈ ਸਾਚੇ ਮਨ ਮਾਹੀ। ਸਹਿਜੇ ਸਹਿਜੇ ਹਿਰਦੇ ਘਰ ਵਿੱਚ ਆਪਦੇ ਪ੍ਰਭੂ ਪਰਮਾਤਮਾ ਦੇ ਮਨ ਵਿੱਚ ਗੁਣ ਪੈਦਾ ਕਰ, ਉਹਦੇ ਗੀਤ ਗਾਉਂਦਾ ਰਹਿ। ਫਿਰ ਕੀ ਹੋਏਗਾ? ਪੂਰੇ ਸਤਿਗੁਰ ਸ਼ਬਦ ਸੁਣਾਇਆ। ਇਹ ਪੂਰੇ ਸਤਿਗੁਰੂ ਨੇ ਸ਼ਬਦ ਸੁਣਾਇਆ ਆਪਾਂ ਨੂੰ ਵੀ ਭਾਈ ਤੁਹਾਡਾ ਇਸ ਤਰ੍ਹਾਂ ਭਲਾ ਹੋ ਸਕਦਾ ਗੁਰਬਾਣੀ ਨਾਲ ਜੁੜ ਕੇ, ਪ੍ਰਭੂ ਪਰਮਾਤਮਾ ਦੀ ਜੇ ਤੂੰ ਬੰਦਗੀ ਕਰੇਗਾ ਤਾਂ ਤੁਹਾਡਾ ਭਲਾ ਹੋਏਗਾ। ਪੂਰੇ ਸਤਿਗੁਰ ਸ਼ਬਦ ਸੁਣਾਇਆ, ਤ੍ਰੈ ਗੁਣ ਮੇਟੇ ਚੌਥੇ ਚਿਤ ਲਾਇਆ। ਫਿਰ ਉਹ ਤਿੰਨ ਗੁਣ ਮਿਟ ਜਾਂਦੇ ਨੇ ਜਿਹੜੇ ਤ੍ਰੈ ਗੁਣ ਹੈ ਹਿਰਦੇ ਘਰ ਵਿੱਚੋਂ, ਚੌਥੇ ਚਿੱਤ ਲਾਇਆ। ਚੌਥੇ ਚਿੱਤ ਦਾ ਮਤਲਬ ਆ ਵੀ ਗੁਰੂ ਗਿਆਨ ਨਾਲ ਤੇਰਾ ਚਿੱਤ ਜੁੜ ਗਿਆ, ਚਿੱਤ ਲੱਗ ਗਿਆ। ਆਖਰੀ ਪੰਕਤੀ 'ਚ ਮਹਾਰਾਜ ਕਹਿੰਦੇ ਨੇ, ਨਾਨਕ ਹਉਮੈ ਮਾਰ ਬ੍ਰਹਮ ਮਿਲਾਇਆ। ਗੁਰੂ ਮਹਾਰਾਜ ਕਹਿੰਦੇ ਆਪਣੇ ਅੰਦਰੋਂ ਹਉਮੈ ਮਰ ਜਾਂਦੀ ਆ ਜਦੋਂ ਗੁਰੂ ਦਾ ਗਿਆਨ ਆ ਜਾਂਦਾ ਪੱਲੇ, ਹਉਮੈ ਮਰ ਜਾਂਦੀ ਹੈ। ਨਾਨਕ ਹਉਮੈ ਮਾਰ ਬ੍ਰਹਮ ਮਿਲਾਇਆ, ਫਿਰ ਤੇਰੀ ਬ੍ਰਹਮ ਦੀ ਪ੍ਰਾਪਤੀ ਹੋ ਜਾਏਗੀ। ਕਿਹੜੇ ਬ੍ਰਹਮ ਦੀ? ਜੋ ਅਕਾਲ ਪੁਰਖ ਵਾਹਿਗੁਰੂ ਹੈ, ਉਹਦਾ ਗਿਆਨ ਤੇ ਗੁਰੂ ਦਾ ਸਿਧਾਂਤ ਤੇਰੇ ਪੱਲੇ ਆ ਜਾਏਗਾ। ਇਸ ਤਰ੍ਹਾਂ ਭਾਈ ਗੁਰੂ ਮਹਾਰਾਜ ਸਾਨੂੰ ਮੋਹ ਮਾਇਆ ਤੋਂ ਬਚਾਉਂਦੇ ਨੇ, ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੋੜਦੇ ਨੇ। ਜਿਵੇਂ ਕਿ ਮਾਇਆ ਕਿਸੇ ਦੀ ਨਹੀਂ ਹੁੰਦੀ, ਮਾਇਆ ਪਿੱਛੇ ਹੀ ਇਨਸਾਨ ਭੱਜਿਆ ਫਿਰਦਾ। ਬਹੁਤ ਤਰ੍ਹਾਂ ਦੀ ਮਾਇਆ ਚੰਬੜੀ ਹੋਈ ਆ ਇਨਸਾਨ ਨੂੰ। ਇੱਕ ਛੋਟੀ ਜਿਹੀ ਗੱਲ ਸੁਣਾ ਕੇ ਆਪਾਂ ਸਮਾਪਤੀ ਕਰਦੇ ਹਾਂ ਵੀ ਮਾਇਆ ਨਾ ਕਿਤੇ ਚਾਰ ਜਾਣੇ ਜੰਗਲ ਵਿੱਚ ਤੁਰੇ ਜਾਂਦੇ ਸੀ, ਰਸਤੇ ਦੇ ਵਿੱਚ ਕਿਤੇ ਜਾਂਦਿਆਂ ਜਾਂਦਿਆਂ ਨੂੰ ਨਾ ਉਹਨਾਂ ਨੂੰ ਸੋਨੇ ਦੀਆਂ ਮੋਹਰਾਂ ਦੀ ਥੈਲੀ ਲੱਭ ਗਈ ਇੱਕ। ਕਹਿੰਦੇ ਵੀ ਬਣ ਗਈ ਗੱਲ, ਸੋਨੇ ਦੀਆਂ ਮੋਹਰਾਂ ਲੱਭ ਗਈਆਂ, ਵੰਡ ਲਈਏ। ਕਹਿੰਦੇ ਚਲੋ ਹੁਣ ਵੰਡ ਲਈਏ ਚਾਰੇ ਜਾਣੇ। ਕਹਿੰਦੇ ਕੋਈ ਨਾ ਵੰਡ ਲੈਂਦੇ ਹਾਂ, ਵੀ ਆਪਾਂ ਪਹਿਲਾਂ ਕੁਛ ਵਧੀਆ ਖਾਂਦੇ ਪੀਂਦੇ ਹਾਂ। ਚਲੋ ਜੀ, ਰਾਏ ਬਣਾ ਲਈ, ਪਿੰਡੋਂ ਬਾਹਰ ਬਾਹਰ ਦੋ ਜਾਣੇ ਬਹਿ ਗਏ। ਉਹ ਕਹਿੰਦੇ ਚਾਹੇ ਦੋ ਜਾਣੇ ਤੁਸੀਂ ਵਧੀਆ ਕੁਛ ਖਾਣ ਨੂੰ ਲੈ ਕੇ ਆਓ। ਉਹ ਖਾਣ ਨੂੰ ਲੈਣ ਚਲੇ ਗਏ ਅਤੇ ਜਿਹੜੇ ਤਾਂ ਉੱਧਰ ਖਾਣ ਨੂੰ ਲੈ ਕੇ ਚਲੇ ਗਏ ਆ, ਉਹਨਾਂ ਦੇ ਵੀ ਵਿਚਾਰ ਬਣ ਗਿਆ ਮਨ ਵਿੱਚ, ਅਤੇ ਇੱਧਰ ਜਿਹੜੇ ਬੈਠੇ ਸੀ ਮਾਇਆ ਦੀ ਥੈਲੀ ਕੋਲੇ, ਇਹਨਾਂ ਦੇ ਵੀ ਮਨ ਵਿੱਚ ਵਿਚਾਰ ਬਣਿਆ। ਇੱਕ ਕਹਿੰਦਾ ਓਏ ਗੱਲ ਸੁਣ ਵੀ ਮੇਰੇ ਇੱਕ ਨਾ ਮਨ ਵਿੱਚ ਖਿਆਲ ਜਿਹਾ ਆ ਰਿਹਾ, ਗਾਹਾਂ ਤਾਂ ਨਹੀਂ ਦੱਸਦਾ? ਕਹਿੰਦਾ ਨਹੀਂ। ਕਹਿੰਦਾ ਖਿਆਲ ਜਿਹਾ ਤਾਂ ਮੇਰੇ ਵੀ ਮਨ ਵਿੱਚ ਆ ਰਿਹਾ, ਪਹਿਲਾਂ ਤੂੰ ਦੱਸ। ਕਹਿੰਦਾ ਐਂ ਕਰਦੇ ਹਾਂ ਵੀ ਆਪਾਂ ਆਹ ਤਲੈਂਬੜ ਘੜ ਕੇ ਰੱਖ ਲਾ ਦੋ, ਅਤੇ ਆਉਣਗੇ ਜਦੋਂ ਲੈ ਕੇ ਆਪਣੇ ਵਾਸਤੇ ਖਾਣ ਪੀਣ ਵਾਸਤੇ, ਜਦੋਂ ਲੈ ਕੇ ਆਏ, ਕਹਿੰਦਾ ਜਦੋਂ ਰੱਖਣ ਲੱਗੇ ਇੱਕ ਦੇ ਸਿਰ 'ਚ ਤੂੰ ਧਰ ਦੀਂ, ਇੱਕ ਦੇ ਮੈਂ ਧਰ ਦੂੰ, ਕਹਿੰਦਾ ਦੋਨਾਂ ਕੋਲ ਹੀ ਰਹਿ ਜੂ। ਮਨ 'ਚ ਖਿਆਲ ਬਣ ਗਿਆ। ਉਹ ਕਹਿੰਦਾ ਹਾਂ ਮੈਂ ਵੀ ਸਹਿਮਤ ਹਾਂ ਵੀ ਮੈਂ ਵੀ, ਮੇਰੇ ਮਨ 'ਚ ਵੀ ਖਿਆਲ ਇਹੀ ਸੀ। ਉੱਧਰੋਂ ਜਿਹੜੇ ਦੋ ਖਾਣ ਵਾਸਤੇ ਗਏ ਆ ਲੈਣ ਵਾਸਤੇ ਖਾਣ ਨੂੰ, ਉਹ ਕਹਿੰਦੇ ਆਪਾਂ ਇੱਥੇ ਖਾ ਚੱਲਦੇ ਹਾਂ ਅਤੇ ਉਹਨਾਂ ਵਾਸਤੇ ਆਪਾਂ ਜ਼ਹਿਰ ਪਾ ਕੇ ਲੈ ਚੱਲਦੇ ਹਾਂ, ਅਤੇ ਉਹ ਖਾ ਕੇ ਮਰ ਜਾਣਗੇ, ਆਪਣੇ ਦੋਨਾਂ ਕੋਲੇ ਰਹਿ ਜੂ। ਉੱਧਰੋਂ ਹੁਣ ਉਹ ਤਾਂ ਜ਼ਹਿਰ ਪਾਈ ਆਉਂਦੇ ਆ ਖਾਣੇ 'ਚ, ਇੱਧਰਲੇ ਤੜੈਂਬੜ ਘੜੀ ਬੈਠੇ ਆ। ਠੀਕ ਆ, ਮੋਹ ਮਾਇਆ ਦੇ ਵਿੱਚ ਫਸੇ ਹੋਏ ਵੀ ਦੋਨਾਂ ਕੋਲੇ ਰਹਿ ਜੂ। ਉਹਨਾਂ ਨੇ ਕੀ ਕੀਤਾ, ਆ ਕੇ ਜਦੋਂ ਰੱਖਣ ਲੱਗੇ, ਇੱਕ ਨੇ ਉਹਦੇ।